ਮੈਂ ਤਾਂ ਪ੍ਰੈਫਰ ਕਰਦਾ ਕਿ AC ਨੂੰ 28 ਤੇ ਚਲਾਇਆ ਜਾਏ।
ਕਿਉਂ?
ਦੇਖੋ, AC ਹੁਣ ਸਰਦੀ ਆ ਜਾਣੀ ਹੈ। AC ਹੁਣ ਮੌਸਮ 34, 35, 36 ਤੇ ਰਹਿਣਾ। ਇਹਦੋਂ ਤਾਪਮਾਨ ਉੱਪਰ ਜਾਣੇ ਨਹੀਂ। ਸਾਨੂੰ ਪ੍ਰੋਬਲਮ ਗਰਮੀ ਨੇ ਨਹੀਂ ਦੇਣੀ, ਸਾਨੂੰ ਪ੍ਰੋਬਲਮ ਮਾਇਸਚਰ ਨੇ ਦੇਣੀ ਆ। ਮਾਇਸਚਰ ਤਾਂ ਉਹਨੇ 30 ਤੇ ਵੀ ਚੱਕ ਦੇਣੀ ਆ। ਮਾਇਸਚਰ ਤਾਂ ਉਹਨੇ 30 ਤੇ ਵੀ ਚੱਕ ਦੇਣੀ।
ਚੱਕ ਦੇਣੀ।
ਤੇ ਤੁਸੀਂ 28 ਤੇ ਚਲਾਓ, ਚਲੋ ਤੁਸੀਂ 26 ਤੇ ਚਲਾ ਲਓ। 25 ਤੋਂ ਥੱਲੇ ਤਾਂ ਉਹਨੂੰ ਕਿਸੇ ਕੀਮਤ ਤੇ ਲੈ ਕੇ ਨਾ ਜਾਓ। ਮੇਰੀ ਤਾਂ ਸਲਾਹ ਲੋਕਾਂ ਨੂੰ ਇਹ ਆ। ਬਾਕੀ ਦੇਖੋ, ਹਰ ਕਿਸੇ ਦੀ ਆਪਣੀ ਮਰਜ਼ੀ ਆ।
ਨਹੀਂ, ਕਾਰਨ ਕੀ ਹੈ, 25 ਦੇ ਥੱਲੇ ਕਿਉਂ ਨਹੀਂ ਕਰਨਾ ਚਾਹੀਦਾ?
ਦੇਖੋ, ਜਦੋਂ ਤੁਸੀਂ ਦੇਖੋ, ਹੁੰਦਾ ਪਤਾ ਕੀ ਹੈ, ਤੁਸੀਂ ਇੱਕ ਪੱਥਰ ਲੈ ਕੇ ਗਏ, ਤੁਸੀਂ 50 ਫੁੱਟ ਲੈ ਗਏ, 50 ਫੁੱਟ ਲੈ ਗਏ, ਹੁਣ ਤੁਸੀਂ 25 ਫੁੱਟ ਹੋਰ ਲੈ ਕੇ ਜਾਣਾ। ਅਗਲੇ 25 ਫੁੱਟ ਲੈ ਕੇ ਜਾਣ ਵਾਸਤੇ ਤੁਹਾਨੂੰ ਜਿੰਨੀ ਤਾਕਤ ਦੀ ਲੋੜ ਲੱਗਣੀ ਆ ਨਾ, ਉਹ ਪਹਿਲੇ 50 ਫੁੱਟ ਦੇ ਬਰਾਬਰ ਹੋਣੀ ਆ।
ਬਿਲਕੁਲ ਬਰਾਬਰ।
ਤੁਸੀਂ ਜਦੋਂ 25 ਡਿਗਰੀ ਤੇ ਕੂਲ ਕੀਤਾ AC ਨੇ, ਅਗਲੇ ਯਾਨੀ ਕਿ 30 ਤੋਂ, ਯਾਨੀ ਕਿ ਮੰਨ ਲਓ ਕਮਰੇ ਦਾ ਤਾਪਮਾਨ 35 ਹੈ, 35 ਤੋਂ 25 ਤੱਕ ਤੁਸੀਂ ਕੂਲ ਕੀਤਾ, ਜਿੰਨੀ ਬਿਜਲੀ ਖਰਚ ਹੋਈ ਨਾ ਤੁਹਾਡੀ 10 ਡਿਗਰੀ ਥੱਲੇ ਲਿਆਉਣ ਵਾਸਤੇ, ਓਨੀ ਬਿਜਲੀ ਅਗਲੀਆਂ 5 ਡਿਗਰੀਆਂ ਥੱਲੇ ਲਿਆਉਣ ਵਾਸਤੇ ਖਰਚ ਹੋ ਜਾਣੀ। ਕੰਜੰਪਸ਼ਨ ਡਬਲ ਹੋ ਜਾਣੀ ਹੈ। ਹੋਰ 5 ਡਿਗਰੀਆਂ ਥੱਲੇ ਲਿਆਓਗੇ, 16, 17 ਤੇ ਲੈ ਕੇ ਜਾਓਗੇ, ਬਿਜਲੀ ਹੋਰ ਡਬਲ ਖਰਚ ਹੋ ਜਾਣੀ ਹੈ। ਯਾਨੀ ਕਿ ਜਿੰਨਾ AC ਠੰਡਾ ਹੁੰਦਾ ਜਾਏਗਾ, ਓਨੀ ਬਿਜਲੀ ਦੀ ਕੰਜੰਪਸ਼ਨ ਜਿਹੜੀ ਆ ਨਾ, ਉਹ ਸਕੁਏਅਰ ਰੂਟ ਵਿੱਚ ਰੈਸੀਪ੍ਰੋਕਲ ਵਧਣੀ ਹੈ। ਇਹ ਥੋੜ੍ਹਾ ਮੈਥਮੈਟਿਕਸ ਦਾ ਹੋ ਗਿਆ ਕਿ ਉਹ ਮਤਲਬ ਸਕੁਏਅਰ ਰੂਟ ਦੇ ਸਕੁਏਅਰ ਦੇ ਵਿੱਚ ਕਿ ਮਤਲਬ ਮਲਟੀਪਲਾਈ ਹੋ ਹੋ ਕੇ ਵਧਣੀ ਹੈ। ਤੇ ਇਸ ਕਰਕੇ ਜੇ ਤੁਸੀਂ 25, 26 ਤੇ ਚਲਾ ਰਹੇ ਹੋ ਤੇ ਤੁਸੀਂ ਓਨੀ ਹੀ ਬਿਜਲੀ ਫੂਕ ਕੇ ਦੋ AC ਚਲਾ ਸਕਦੇ ਹੋ, ਜਿੰਨੀ ਬਿਜਲੀ ਨਾਲ ਤੁਸੀਂ 20 ਡਿਗਰੀ ਤੇ ਇੱਕ AC ਚਲਾਉਣਾ। ਗੱਲ ਸਮਝ ਗਏ ਨਾ? ਤੇ ਇਸ ਕਰਕੇ ਬਿਜਲੀ ਦੀ ਬਚਤ ਕਰਨੀ ਜ਼ਰੂਰੀ ਹੈ। ਤੇ ਦੂਜਾ ਇਹ ਹੈ ਕਿ ਜੇ ਸਾਡੇ ਸਰੀਰ ਦੀ ਆਦਤ ਆ, ਜੇ ਤੁਸੀਂ 16 ਡਿਗਰੀ ਤੇ ਵੀ ਚਲਾਓਗੇ ਨਾ, ਸਰੀਰ ਨੇ 16 ਤੇ ਹੀ ਅਡਾਪਟ ਕਰ ਲੈਣਾ।
ਅਡਾਪਟ ਕਰ ਲੈਣਾ।
ਅਡਾਪਟ ਕਰ ਲੈਣਾ, ਕਿਉਂਕਿ ਤੁਹਾਡੇ ਚੋਂ ਕਈ ਸੱਜਣ ਇਹੋ ਜਿਹੇ ਹੋਣਗੇ ਜਿਹੜੇ ਫਾਈਵ ਸਟਾਰ ਹੋਟਲਾਂ 'ਚ ਜਾ ਕੇ ਰਾਤ ਨੂੰ ਰੁਕਦੇ ਆ, ਤੇ ਫਾਈਵ ਸਟਾਰ ਹੋਟਲਾਂ 'ਚ ਤੁਹਾਨੂੰ ਪਤਾ ਰਾਤ ਨੂੰ ਸੌਣ ਵਾਸਤੇ ਰਜਾਈ ਦਿੰਦੇ ਆ ਉਹ, ਗਰਮੀ 'ਚ ਵੀ ਦਿੰਦੇ ਆ, ਕਿਉਂਕਿ ਉਹ ਇੰਨੇ ਠੰਡੇ ਹੁੰਦੇ ਆ ਕਮਰੇ।
ਹਾਂਜੀ, ਹਾਂਜੀ।
ਤੇ ਜੇ ਤੁਸੀਂ ਇੰਨੇ ਠੰਡੇ ਹੋ ਕੇ, ਜੇ ਤੁਸੀਂ ਰਜਾਈਆਂ ਲੈ ਕੇ ਵੀ ਸੌਵੋਗੇ, AC ਇੰਨੇ ਡਾਊਨ ਕਰਕੇ ਸੌਵੋਗੇ, ਵੱਡੇ ਕੰਬਲ ਲੈ ਕੇ ਵੀ ਸੌਵੋਗੇ, ਤੇ ਕਹਿਣ ਦਾ ਮਤਲਬ ਇਹ ਆ ਕਿ ਸਰੀਰ ਨੇ ਤੇ ਆਦਤ ਓਨੇ ਦੀ ਪਾ ਲੈਣੀ ਆ। ਇਸ ਕਰਕੇ ਭਰਾਵੋ, ਥੋੜ੍ਹੀ ਜਿਹੀ ਬਰਦਾਸ਼ਤ ਕਰ ਲਓ, ਦੇਸ਼ ਤੇ ਤਰਸ ਖਾਓ। ਬਹੁਤ ਹੀ ਜ਼ਿਆਦਾ ਗਲੋਬਲ ਵਾਰਮਿੰਗ ਹੋ ਚੁੱਕੀ ਆ, ਗਲੇਸ਼ੀਅਰ ਪਿਘਲਦੇ ਜਾ ਰਹੇ ਨੇ, ਸਮੁੰਦਰੀ ਜੀਵ ਖਤਰੇ 'ਚ ਨੇ। ਅਸੀਂ ਕਹਿੰਦੇ ਸੀ ਨਾ, ਉਹ ਲਵਾਈਥਨ ਨੇ ਬਾਹਰ ਆਉਣਾ, ਲਵਾਈਥਨ ਨੇ ਤੇ ਬਾਹਰ ਆਉਣਾ, ਪਤਾ ਨਹੀਂ ਤੁਸੀਂ ਜਿਹੜੀਆਂ ਵੇਲਾਂ ਤੇ ਸਾਰਕਾਂ ਨੇ ਨਾ, ਉਹਨਾਂ ਦੇ ਵਾਲਰਸਾਂ ਨੇ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ।
ਲਵਾਈਥਨ।
ਉਹ ਤੇ ਵਿਚਾਰੀਆਂ ਬਾਹਰ ਹੀ ਫਿਰਦੀਆਂ ਨੇ ਹੁਣ। ਉਹ ਤੇ ਸਾਹ ਲੈਣ ਵਾਸਤੇ ਵੀ ਤੜਫ ਰਹੀਆਂ ਨੇ। ਤਰਸ ਖਾਓ, ਮਾਰੀਸ਼ਸ ਵਰਗੇ ਮੁਲਕਾਂ ਤੇ ਤਰਸ ਖਾਓ, ਜਿਹੜੇ ਡੁੱਬ ਜਾਣੇ ਨੇ। ਇਸ ਕਰਕੇ ਇਹ ਏਸੀਆਂ ਦਾ ਹੀ ਆਦਤ ਘੱਟ ਪਾਓ ਤੇ ਜੇ ਯੂਜ਼ ਕਰਨੇ ਆ ਤੇ ਤਾਪਮਾਨ ਜਿਹੜਾ ਇੰਨਾ ਨੀਵੇਂ ਲਿਆ ਕੇ ਨਾ ਰੱਖੋ, ਇੰਨੀ ਬਿਜਲੀ ਨਾ ਬਰਬਾਦ ਕਰੋ। ਫਿਰ ਜਦੋਂ ਇਹ ਚੀਜ਼ਾਂ ਦੇਖੋ, ਇਹਨਾਂ 'ਚ ਹੁੰਦੀ ਕੀ ਹੈ, ਕਾਰਬਨ ਟੈਟਰਾਕਲੋਰੋ ਮੀਥੇਨ, ਇਹੀ ਹੁੰਦੀ ਹੈ ਨਾ ਟੈਟਰਾਕਲੋਰੋ ਮੀਥੇਨ, ਇਹੋ ਜਿਹੀਆਂ ਗੈਸਾਂ ਪੈਂਦੀਆਂ ਇਹਨਾਂ 'ਚ। ਤੇ ਇਹ ਜਿਹੜੀਆਂ ਗੈਸਾਂ ਨੇ, ਇਹ ਗੈਸਾਂ ਜਿਹੜੀਆਂ ਨੇ ਓਜ਼ੋਨ ਲੇਅਰ ਦੀਆਂ ਬੜੀਆਂ ਦੁਸ਼ਮਣ ਨੇ। ਹੁਣ ਜਿਹੜੀਆਂ ਨਵੀਆਂ ਟੈਕਨੋਲੋਜੀਆਂ, ਹੋਰ ਵੀ ਕੋਈ ਗੈਸਾਂ ਆ ਗਈਆਂ ਹੋਣਗੀਆਂ, ਕੋਈ ਡਾਈਫਲੋਰੋ ਕਰਕੇ ਵੀ ਕੋਈ ਗੈਸ ਆਈ ਹੈ।
ਪਰ ਉਹ ਤਾਂ ਕਹਿੰਦੇ ਵੀ ਨਵੀਂ ਟੈਕਨੋਲੋਜੀ 'ਚ ਓਜ਼ੋਨ ਨੂੰ ਇੰਨੀ ਦਿੱਕਤ ਨਹੀਂ ਹੈਗੀ।
ਉਹ ਤਾਂ ਬਹੁਤ ਕੁਝ ਕਹਿੰਦੇ ਆ ਨਾ। ਉਹ ਤਾਂ ਦੇਖੋ, ਉਹ ਵੀ ਇਹ ਕਹਿੰਦੇ ਸੀ ਵੀ ਗ੍ਰੀਨ ਰੈਵੋਲੂਸ਼ਨ ਆ ਜਾਣੀ ਹੈ ਤੇ ਇਹਦਾ ਕੋਈ ਨੁਕਸਾਨ ਨਹੀਂ ਹੋਣਾ। ਗ੍ਰੀਨ ਰੈਵੋਲੂਸ਼ਨ ਨੇ ਸਾਨੂੰ ਕੈਂਸਰ ਦਿੱਤੀ ਨਾ, ਗ੍ਰੀਨ ਰੈਵੋਲੂਸ਼ਨ ਨੇ ਸਾਨੂੰ ਬਿਮਾਰੀਆਂ ਦਿੱਤੀਆਂ ਨਾ, ਕਿਡਨੀ ਡਿਜੀਜ਼ ਦਿੱਤੇ ਨਾ। ਇਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਹੁਣ ਬਾਇਓਗੈਸ ਪਲਾਂਟ ਲੱਗ ਰਹੇ ਆ, ਸਰਕਾਰਾਂ ਕਹਿੰਦੀਆਂ ਜੀ ਬਾਇਓਗੈਸ ਪਲਾਂਟਾਂ ਨਾਲ ਕੋਈ ਨੁਕਸਾਨ ਨਹੀਂ ਹੋਣਾ। ਜਦੋਂ ਬਾਇਓਗੈਸ ਪਲਾਂਟਾਂ ਨਾਲ ਆਉਣ ਵਾਲੀਆਂ ਨਸਲਾਂ ਨਪੁੰਸਕ ਹੋਣਗੀਆਂ, ਲੋਕੀ ਕੈਂਸਰ ਨਾਲ ਮਰਨਗੇ, ਹੈਂ, ਤੇ ਸਰਕਾਰ ਨੇ ਫਿਰ ਪੱਲਾ ਝਾੜ ਜਾਣਾ, ਕਿਉਂਕਿ ਤਦ ਤੱਕ ਇਹ ਸਰਕਾਰਾਂ ਰਹਿਣੀਆਂ ਨਹੀਂ।
ਹੂੰ
25-30 ਸਾਲਾਂ ਬਾਅਦ ਸਰਕਾਰਾਂ ਹੀ ਹੋਰ ਹੋਣੀਆਂ ਨੇ, ਉਦੋਂ ਸਮੱਸਿਆ ਹੀ ਹੋਰ ਹੋਣੀ ਆ।
ਹੂੰ
ਇਵੇਂ ਹੀ ਜਦੋਂ ਇਹ ਸਮੱਸਿਆਵਾਂ ਆਉਣੀਆਂ ਨੇ, ਉਹ ਆ ਰਹੀਆਂ ਨੇ ਬਲਕਿ ਮੈਂ ਤੇ ਕਹਾਂ, ਕਿਉਂਕਿ ਅਸੀਂ ਦੇਖ ਚੁੱਕੇ ਹਾਂ ਪਿਛਲੇ 30-40 ਸਾਲਾਂ ਦੇ ਵਿੱਚ ਕਲਾਈਮੇਟ ਚੇਂਜ ਬਹੁਤ ਹੋਈ ਹੈ।
ਹੂੰ
ਔਰ ਜਿਹੜੇ ਬੇਅਰੇਬਲ ਗਰਮੀ ਪੈਂਦੀ ਹੁੰਦੀ ਸੀ, ਹੁਣ ਬੇਅਰੇਬਲ ਗਰਮੀ ਨਹੀਂ ਪੈਂਦੀ।
ਬੈਰੇਬਲ ਨਹੀਂ,
ਹੁਣ ਗਰਮੀ ਜਿਹੜੀ ਆ ਤਬਾਹੀ ਮਚਾ ਦਿੰਦੀ ਆ।
ਬਹੁਤ ਜ਼ਿਆਦਾ।
ਇਸ ਕਰਕੇ ਡੂਮਸਡੇ ਵੱਲ ਤਾਂ ਅਸੀਂ ਵੱਧਦੇ ਜਾ ਰਹੇ ਹਾਂ। ਹੁਣ ਇਹਦੀ ਇੱਕ ਹੋਰ ਐਗਜ਼ਾਮਪਲ ਦੇਖੋ। ਹੁਣ ਜਿਹੜਾ ਵਾਇਰਸ ਹੈ, ਵਾਇਰਸ ਦੇ ਵਿੱਚ ਦੋ ਤਰ੍ਹਾਂ ਦੇ ਵਾਇਰਸ ਹੁੰਦੇ ਆ, DNA virus, RNA virus. ਹੁਣ ਸਭ ਤੋਂ ਖਤਰਨਾਕ ਕਿਹੜਾ ਹੁੰਦਾ? RNA virus.
RNA virus.
RNA virus ਬਹੁਤ ਜਲਦੀ ਮਿਊਟੇਸ਼ਨ ਕਰਦਾ।
ਹੂੰ
ਹੁਣ ਜਿਹੜਾ ਜਿਹੜਾ ਵਾਇਰਸ 45 ਡਿਗਰੀ ਤੇ ਗਿੱਝਿਆ ਜਾਂ 40 ਡਿਗਰੀ ਤੇ ਰਹਿਣਾ ਗਿੱਝਿਆ ਹੋਇਆ, ਜਦੋਂ ਉਹਦਾ ਤਾਪਮਾਨ 45 ਡਿਗਰੀ ਤੇ ਜਾਏਗਾ, ਉਹਦੇ ਵਾਸਤੇ ਅਬਨਾਰਮਲ ਟੈਂਪਰੇਚਰ ਆ। ਉਹ ਤਾਂ ਪਹਿਲਾਂ ਹੀ ਇੰਨੀਆਂ ਮਿਊਟੇਸ਼ਨਾਂ ਕਰਦਾ। ਜੇ ਉਹ 45 ਡਿਗਰੀ ਤੇ ਗਿੱਝਿਆ ਹੋਇਆ ਤੱਕ ਉਹ ਸਟੇਬਲ ਹੈ, ਜਦੋਂ 50 ਡਿਗਰੀ ਤੇ ਤਾਪਮਾਨ ਜਾਏਗਾ, ਉਹਨੇ ਮਿਊਟੇਸ਼ਨਾਂ ਕਰਨੀਆਂ, ਜ਼ਿਆਦਾ ਮਿਊਟੇਸ਼ਨਾਂ ਕਰਨੀਆਂ, ਬਿਮਾਰੀਆਂ ਨੇ ਖਤਰਨਾਕ ਰੂਪ ਲੈਣੇ ਆ। ਹੁਣ ਕਰੋਨਾ ਹੀ ਦੇਖ ਲਓ। ਹੁਣ ਜਿਹੜਾ ਕਰੋਨਾ ਆ ਰਿਹਾ, ਉਹਨੂੰ ਕੀ ਕਹਿ ਰਹੇ ਲੋਕੀ? Razor blade corona. Razor blade corona ਪਹਿਲਾਂ ਤਾਂ ਨਹੀਂ ਸੁਣਿਆ ਨਹੀਂ ਸੀ ਕਿਸੇ ਨੇ। ਰੇਜ਼ਰ ਬਲੇਡ ਕਰੋਨਾ ਅਗਰ ਕਿਸੇ ਨੂੰ ਹੋਏਗਾ ਤੇ ਤੜਫ ਤੜਫ ਕੇ ਲੋਕ ਮਰਨਗੇ, ਲੋਕੀ ਦਾ ਬਹੁਤ ਬੁਰਾ ਹਾਲ ਹੋਏਗਾ, ਕਿਉਂਕਿ ਰੇਜ਼ਰ ਬਲੇਡ ਕਰੋਨਾ ਅਮਰੀਕਾ 'ਚ ਫੈਲ ਗਿਆ, ਇਹ ਰੇਜ਼ਰ ਬਲੇਡ ਕਰੋਨਾ ਚਾਈਨਾ 'ਚ ਫੈਲ ਗਿਆ, ਯੂਰਪ 'ਚ ਫੈਲ ਗਿਆ, ਉਹ ਕਹਿੰਦੇ ਸਿੰਗਾਪੁਰ 'ਚ ਫੈਲ ਗਿਆ, ਤਾਈਵਾਨ 'ਚ ਫੈਲ ਗਿਆ, ਜਾਪਾਨ ਤੱਕ ਫੈਲ ਗਿਆ। ਸਾਡੇ ਮੁਲਕ 'ਚ ਆਉਂਦਿਆਂ ਕਿੰਨਾ ਕੁ ਦੇਰ ਲੱਗਣੀ ਹੈ? ਸਾਡੀ ਸਰਕਾਰ ਹੋ ਸਕਦਾ ਥੋੜ੍ਹੀ ਦੇਰ ਵਾਸਤੇ ਅੰਕੜੇ ਛੁਪਾ ਲੇ, ਕਿਉਂਕਿ ਸਾਡੀ ਸਰਕਾਰ ਨੂੰ ਅੰਕੜੇ ਛੁਪਾਉਣ ਦੀ ਬੜਾ ਇੱਕ ਢੰਗ ਆਉਂਦਾ।
ਹੂੰ
ਇਹ ਅੰਕੜੇ ਵੀ ਇਸ ਤਰੀਕੇ ਨਾਲ ਛੁਪਾਉਂਦੀ ਆ ਤੇ ਇਸ ਤਰੀਕੇ ਨਾਲ ਜਾਰੀ ਕਰਦੀ ਆ ਕਿ ਕਿਸੇ ਨੂੰ ਪਤਾ ਵੀ ਨਹੀਂ ਚੱਲਦਾ। ਜਿਵੇਂ ਮੌਤਾਂ ਦਾ ਅੰਕੜਾ ਸੀ, 2021 ਚ ਕਿੰਨੀਆਂ ਮੌਤਾਂ ਹੋਈਆਂ ਕਰੋਨਾ ਨਾਲ, ਸਾਡੀ ਸਰਕਾਰ ਨੇ ਅੰਕੜੇ ਹੀ ਜਾਰੀ ਨਹੀਂ ਕੀਤੇ।
ਹੂੰ
ਅੰਕੜੇ ਜਾਰੀ ਕਿੱਦਣ ਕੀਤੇ? 8 ਕੀ ਕਹਿੰਦੇ ਆ ਕਿ ਮਾਰਚ ਨੇ 8 ਮਈ, 8 ਮਈ 2025 ਦੇ ਵਿੱਚ, ਜਿੱਦਣ ਪਾਕਿਸਤਾਨ ਨਾਲ ਜੰਗ ਚੱਲ ਰਹੀ ਸੀ। 7 ਤਰੀਕ ਨੂੰ ਜੰਗ ਸ਼ੁਰੂ ਹੁੰਦੀ ਹੈ ਪਾਕਿਸਤਾਨ ਨਾਲ, 8 ਤਰੀਕ ਨੂੰ ਮੌਤਾਂ ਦਾ ਅੰਕੜਾ ਜਾਰੀ ਕਰ ਦਿੰਦੇ ਆ 2021 ਦਾ, ਤਾਂ ਕਿ ਲੋਕਾਂ ਨੇ ਉਹ ਉਹਦੇ 'ਚ ਹੀ ਰੁਲ ਗਿਆ ਸਾਰਾ ਕੁਝ।
ਹੂੰ
ਤੇ ਉਹ ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਤੇ ਮੌਤਾਂ ਦੇ ਅੰਕੜੇ ਵੀ ਛੁਪਾ ਲੈਂਦੀਆਂ ਨੇ, ਸਰਕਾਰਾਂ ਤੇ ਕਰੋਨਾ ਨੂੰ ਵੀ ਛੁਪਾ ਲੈਣਗੀਆਂ, ਪਰ ਕੱਲ੍ਹ ਨੂੰ ਜਦੋਂ ਲੋਕੀ ਤੜਫਣਗੇ, ਆ ਨਵਾਂ ਕਰੋਨਾ ਆ ਰਿਹਾ ਨਿੰਬਸ ਕਰਕੇ ਇੰਨਾ ਖਤਰਨਾਕ ਰੂਪ ਲੈ ਕੇ, ਤੇ ਕੱਲ੍ਹ ਨੂੰ, ਤੇ ਇਹ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰਾਂ ਬਹੁਤ ਕੁਝ ਚੀਜ਼ਾਂ ਝੂਠ ਬੋਲਦੀਆਂ ਨੇ। ਤੇ ਇਸ ਕਰਕੇ ਇਹ ਤਬਾਹੀਆਂ ਜਿਹੜੀਆਂ ਹੋਣ ਵਾਲੀਆਂ ਨੇ, ਇਹਨਾਂ ਦੇ ਬਾਰੇ ਕੋਈ ਵੀ ਪ੍ਰੀਪੇਅਰਡ ਨਹੀਂ ਹੈ, ਕੋਈ ਵੀ ਪ੍ਰੀਪੇਅਰਡ ਨਹੀਂ ਹੈ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਗਲੋਬਲ ਵਾਰਮਿੰਗ ਨਾ ਹੋਵੇ, ਅਸੀਂ ਜੋ ਕੁਝ ਵੀ ਕਰ ਸਕਦੇ ਹੋਈਏ। ਹੁਣ ਦੇਖੋ, ਹਾਈਵੇ ਬਣਾਏ ਜਾ ਰਹੇ ਨੇ, ਬਣਾਏ ਜਾ ਰਹੇ ਆ ਨਾ। ਹਾਈਵੇ ਦੇ ਨਾਂ ਦੇ ਉੱਤੇ ਕਿੰਨੇ ਦਰਖਤ ਸੀ? ਇਹ ਚੰਡੀਗੜ੍ਹ ਤੋਂ ਲੈ ਕੇ ਲੁਧਿਆਣੇ ਤੱਕ ਕਿੰਨੇ ਦਰਖਤ ਸੀ? ਲੁਧਿਆਣੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਕਿੰਨੇ ਦਰਖਤ ਸੀ? ਲੁਧਿਆਣੇ ਤੋਂ ਲੈ ਕੇ ਬਠਿੰਡੇ ਤੱਕ ਸੜਕ ਦੇ ਉੱਤੇ ਕਿੰਨੇ ਦਰਖਤ ਸੀ?
ਕਿੰਨੇ ਦਰਖਤ ਸੀ?
ਸਾਰੇ ਵੱਢ ਦਿੱਤੇ ਨੇ।
ਸਾਰੇ ਵੱਢ।
ਕਿਹਨੇ ਵੱਢੇ? ਸਰਕਾਰ ਨੇ ਵੱਢੇ। ਹੁਣ ਸਰਕਾਰ ਜਿਹੜੀ ਆ, ਇਹੋ ਜਿਹੀ ਸਰਕਾਰ ਨੂੰ ਅਸੀਂ ਮਾਫ ਕਰਾਂਗੇ? ਅਸੀਂ ਤੇ ਮਾਫ ਕਰ ਦਿਆਂਗੇ, ਆਉਣ ਵਾਲੀਆਂ ਨਸਲਾਂ ਮਾਫ ਕਰਨਗੀਆਂ? ਤੁਸੀਂ ਹਰਿਆਲੀ ਦੀ ਬੈਲਟ ਹੀ ਖਤਮ ਕਰੀ ਜਾ ਰਹੇ ਹੋ, ਤੁਸੀਂ ਤੇ ਬੇੜਾ ਗਰਕ ਕਰੀ ਜਾ ਰਹੇ ਹੋ। ਇਹ ਸਰਕਾਰਾਂ ਤੇ ਬੇੜਾ ਗਰਕ ਕਰਨ ਨੂੰ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਹਾਈਵੇ ਕੱਢੇ ਕਿਉਂ ਜਾ ਰਹੇ ਨੇ। ਇੱਥੇ ਤੇ ਕਿਹੜੇ ਇਹਨਾਂ ਨੇ ਸੜਕਾਂ ਦੇ ਉੱਤੇ ਕਾਰਾਂ ਛੱਡ ਕੇ ਹਵਾਈ ਜਹਾਜ਼ ਦੌੜਾ ਦੇਣੇ ਆ? ਅੱਜ ਚੰਡੀਗੜ੍ਹ ਵਾਲੀ ਸੜਕ ਤੇ ਜਾਂਦੇ ਹਾਂ ਅਸੀਂ ਤੇ ਐਉਂ ਲੱਗਦਾ ਜਿਵੇਂ ਖੁੱਲੇ ਫੁੱਟਬਾਲ ਦੇ ਮੈਦਾਨ 'ਚ ਨਿਆਣਾ ਭੱਜਿਆ ਫਿਰਦਾ ਹੁੰਦਾ।
ਬਿਲਕੁਲ ਖਾਲੀ।
ਹਾਂ, ਬਿਲਕੁਲ ਖਾਲੀ। ਤੇ ਉਹ ਕਹਿਣ ਦਾ ਮਤਲਬ ਕਿਉਂ ਬਣਾਇਆ ਯਾਰ ਤੁਸੀਂ? ਕਿਹੜੇ ਬੇਵਕੂਫ ਨੇ ਉਹ ਚੀਜ਼ਾਂ ਮਨਜ਼ੂਰੀਆਂ ਦਿੱਤੀਆਂ ਨੇ? ਪਰ ਕਿਹਾ ਇਹ ਜਾਂਦਾ ਕਿ ਇਹਨਾਂ ਪ੍ਰੋਜੈਕਟਾਂ 'ਚ ਬਹੁਤ ਜ਼ਿਆਦਾ ਕਰਪਸ਼ਨ ਹੁੰਦੀ ਆ, ਬਹੁਤ ਜ਼ਿਆਦਾ ਮਾਲ ਮੱਤਾ ਖਾਣ ਪੀਣ ਨੂੰ ਇਹਨਾਂ ਨੂੰ ਮਿਲਦਾ ਹੈ, ਪੁੱਛਣ ਵਾਲਾ ਕੋਈ ਹੈ ਨਹੀਂ, ਜਨਤਾ ਕੋਲ ਕੋਈ ਅਧਿਕਾਰ ਨਹੀਂ ਹੈ। ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਸਾਨੂੰ ਇੱਕ ਇਹੋ ਜਿਹਾ ਸਿਸਟਮ ਦੇ ਦਿੱਤਾ ਗਿਆ, ਜਨਤਾ ਸਵਾਲ ਤੱਕ ਨਹੀਂ ਉਠਾ ਸਕਦੀ। ਜਦੋਂ ਜਨਤਾ ਸਵਾਲ ਤੱਕ ਨਹੀਂ ਉਠਾ ਸਕਦੀ, ਉਹ ਸਵਾਲ ਕਰੇਗੀ ਵੀ ਨਹੀਂ। ਸਾਰੀ ਤਾਕਤ ਜਿਹੜੀ ਹੈ ਸਰਕਾਰ ਨੇ ਲੋਕਾਂ ਕੋਲੋਂ ਖੋਹ ਲਈ ਹੋਈ ਹੈ, ਉੱਤੇ ਝੁਣਝੁਣਾ ਡੈਮੋਕ੍ਰੇਸੀ ਦਾ। ਤੇ ਇਸ ਕਰਕੇ ਇਹ ਆ ਕਿ ਇਹਨਾਂ ਸਰਕਾਰਾਂ ਨੇ ਬਹੁਤ ਚੰਦ ਚੜ੍ਹਾਏ ਨੇ। ਕਰੋਨਾ ਵਰਗੀ ਬਿਮਾਰੀ ਦੇ ਨਾਲ ਇੰਨੇ ਲੋਕ ਨਹੀਂ ਸੀ ਮਰਨੇ ਜਿੰਨੇ ਸਰਕਾਰਾਂ ਦੀ ਬੇਵਕੂਫੀ ਨਾਲ ਮਰੇ ਨੇ। ਔਰ ਇਦਾਂ ਹੀ ਮਹਾਵਿਨਾਸ਼ ਇਹੋ ਜਿਹੇ ਰੂਪਾਂ ਨਾਲ ਹੀ ਆਉਣਾ। ਹਾਂ, ਔਰ
ਲਾਕਡਾਊਨ ਫੇਰ ਲੱਗੂਗਾ?
ਦੇਖੋ, ਸਰਕਾਰ ਦਾ ਵੱਸ ਚੱਲੇ ਤੇ ਸਾਨੂੰ ਲਾਕਡਾਊਨ ਚੋਂ ਕਦੀ ਬਾਹਰ ਹੀ ਨਾ ਜਾਣ ਦੇ, ਕਿਉਂਕਿ ਸਰਕਾਰਾਂ ਨੂੰ ਲੋਕਾਂ ਉੱਤੇ, ਮਾਸੂਮ ਲੋਕਾਂ ਉੱਤੇ, ਨਿਰਦੋਸ਼ ਲੋਕਾਂ ਉੱਤੇ ਡੰਡਾ ਚਲਾ ਕੇ, ਚਾਬੁਕ ਚਲਾ ਕੇ ਇੱਕ ਬੜਾ ਆਨੰਦ ਮਿਲਦਾ ਹੈ। ਤੁਸੀਂ ਇੱਕ ਐਗਜ਼ਾਮਪਲ ਦੇਖ ਲਓ, ਤੁਸੀਂ ਕਿਤੇ ਇੱਕ ਚੌਕੀਦਾਰ ਖੜਾ ਕਰ ਦਿਓ ਕਿਸੇ ਗੇਟ ਦੇ ਉੱਤੇ, ਕਿਸੇ ਬੈਂਕ ਦੇ ਉੱਤੇ, ਉਹਨੂੰ ਡੰਡਾ ਦੇ ਦਿਓ ਵੀ ਭਾਈ ਆਹ ਬੰਦਾ ਅੰਦਰ ਨਹੀਂ ਆਉਣ ਦੇਣਾ ਜਿਹਨੇ ਦਾੜ੍ਹੀ ਬੰਨ੍ਹੀ ਨਾ ਹੋਏ ਜਾਂ ਜਿਹਨੇ ਕੰਘੀ ਕਰਕੇ ਵਾਲ ਨਾ ਵਾਹੇ ਹੋਣ। ਮੈਂ ਕਹਿੰਦਾ ਡੰਡਾ ਚਲਾ ਦੂਗਾ, ਕਿਸੇ ਨੂੰ ਅੰਦਰ ਨਹੀਂ ਵੜਨ ਦਊਗਾ। ਉਹ ਅਧਿਕਾਰ।